ਦੋਸਤੋ, ਮੈਂ ਤੁਹਾਡਾ ਸ਼ਿਵ ਇੱਕ ਛੋਟੀ ਜਿਹੀ ਰੀਲ ਲੈ ਕੇ ਹਾਜ਼ਰ ਹਾਂ। ਅੱਜ ਦੀ ਰੀਲ ਵੀ ਬੜੀ ਮਹੱਤਵਪੂਰਨ ਹੈ, ਇਸ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ। ਅੱਜ ਦੀ ਰੀਲ ਹੈ ਔਰਤ ਦਾ ਵਸ ਵਸਤੂਕਰਨ। ਹਮੇਸ਼ਾ ਔਰਤ ਨੂੰ ਵਸਤੂ ਦੇ ਤੌਰ ਤੇ ਵਰਤਿਆ ਗਿਆ ਔਰ ਅੱਜ ਵੀ ਵਰਤਿਆ ਜਾ ਰਿਹਾ ਹੈ, ਪਰ ਅਸੀਂ ਕਹਿੰਦੇ ਹਾਂ ਕਿ ਔਰਤ ਅਬਲਾ ਨਹੀਂ ਸਬਲਾ ਹੈ। ਪਰ ਉਹਦੇ ਉਲਟ ਜੋ ਕੁਝ ਵਾਪਰ ਰਿਹਾ ਹੈ ਸਮਾਜ ਦੇ ਵਿੱਚ ਕਈ ਹਜ਼ਾਰ ਸਾਲਾਂ ਤੋਂ, ਉਹ ਅੱਖੋਂ ਉਹਲੇ ਨਹੀਂ ਕੀਤਾ ਜਾ ਸਕਦਾ। ਜਿਵੇਂ ਕਿ ਔਰਤਾਂ ਨੂੰ ਇੱਕ ਵਸਤੂ ਦੇ ਤੌਰ ਤੇ ਮੰਦਰਾਂ ਦੇ ਵਿੱਚ ਜਾਂ ਅਸੀਂ ਕਹਿ ਸਕਦੇ ਅੱਜ ਕੱਲ੍ਹ ਜਿਹੜੇ ਬਾਬਿਆਂ ਦੇ ਡੇਰਿਆਂ ਤੇ ਵੀ ਚੜ੍ਹਾਇਆ ਜਾਂਦਾ ਹੈ। ਔਰ ਪਿਛਲੇ ਸਮਿਆਂ ਦੇ ਵਿੱਚ ਜਿਹੜੇ ਰਾਜੇ ਮਹਾਰਾਜੇ ਸੀ, ਸੋਹਣੀ ਔਰਤ ਨੂੰ ਚੁਕਾ ਕੇ ਆਪਣੇ ਕਬਜ਼ੇ 'ਚ ਕਰ ਲੈਂਦੇ ਸਨ। ਇੱਕ ਇੱਕ ਰਾਜੇ ਦੀਆਂ ਸੱਠ ਸੱਠ ਤੋਂ ਸੱਤਰ ਸੱਤਰ ਤੋਂ ਜ਼ਿਆਦੀਆਂ ਰਾਣੀਆਂ ਹੁੰਦੀਆਂ ਸਨ ਔਰ ਉਸ ਦੇ ਜਿਹੜੇ ਸਰੀਰਕ ਸੰਬੰਧ ਆ, ਉਹ ਕੁਝ ਕੁ ਦੇਰ ਲਈ ਹੁੰਦੇ ਸਨ ਕਿਸੇ ਵੀ ਰਾਣੀ ਦੇ ਨਾਲ, ਪਰ ਉਸ ਤੋਂ ਬਾਅਦ ਉਹ ਵਿਚਾਰੀਆਂ ਤਰਸਦੀਆਂ ਰਹਿੰਦੀਆਂ ਸਨ ਰਾਜੇ ਨੂੰ ਮਿਲਣ ਲਈ। ਹੁਣ ਸੱਠ ਸੱਤਰ ਰਾਣੀਆਂ ਜਿਹੜੀਆਂ ਇੱਕ ਤਲਾਬ ਜਾਂ ਸਰੋਵਰ ਦੇ ਆਲੇ ਦੁਆਲੇ ਬਹਿ ਜਾਂਦੀਆਂ ਸਨ ਅਤੇ ਰਾਜਾ ਇਸ਼ਨਾਨ ਕਰਨ ਲੱਗ ਪੈਂਦਾ ਸੀ ਔਰ ਉਸ ਤੋਂ ਬਾਅਦ ਜਿਹੜੀ ਰਾਣੀ ਉਹਨੂੰ ਪਸੰਦ ਹੁੰਦੀ ਸੀ, ਉਸ ਦੇ ਨਾਲ ਹੀ ਉਹ ਆਪਣਾ ਜੀਵਨ ਪਿਆਰ ਜਿਹੜਾ ਆ ਜਾਂ ਹਮ ਬਿਸਤਰ ਹੋ ਜਾਂਦਾ ਸੀ। ਪਰ ਅੱਜ ਕੱਲ੍ਹ ਜਿਹੜਾ ਹੈ ਉਹ ਵੀ ਕਿਸੇ ਅੱਖੋਂ ਉਹਲੇ ਨਹੀਂ ਹੋ ਰਿਹਾ ਕਿ ਜੋ ਕੁਝ ਵਾਪਰ ਰਿਹਾ ਹੈ ਔਰਤ ਦੇ ਨਾਲ। ਹੁਣ ਤੁਸੀਂ ਮਹਾਂਭਾਰਤ ਦੀ ਗੱਲ ਕਰ ਲਓ। ਮਹਾਂਭਾਰਤ ਦੇ ਵਿੱਚ ਕੁੰਤੀ ਦੇ ਨਾਲ ਇੰਦਰ ਨੇ ਸੰਬੰਧ ਰੱਖੇ, ਮਹਾਰਾਜ ਇੰਦਰ ਨੇ, ਔਰ ਉਹਨਾਂ ਦਾ ਜਿਹੜਾ ਬ- ਬੱਚਾ ਸੀ ਉਹ ਅਰਜਨ ਸੀ। ਔਰ ਉਸ ਤੋਂ ਬਾਅਦ ਸੂਰਜ ਦੇ ਨਾਲ ਸੰਬੰਧ ਰੱਖੇ ਤੇ ਉਹਨਾਂ ਦਾ ਜਿਹੜਾ ਬੇਟਾ ਕਰਨ ਹੋਇਆ। ਔਰ ਉਸ ਦੇ ਨਾਲ ਨਾਲ ਜਿਹੜਾ ਇਹ, ਕਹਿੰਦੇ ਹੁੰਦੇ ਹਨ ਕਿ ਜਿਹੜੇ ਯਮਰਾਜ ਦੇ ਨਾਲ ਸੰਬੰਧ ਹੋਏ ਤਾਂ ਯੁਧਿਸ਼ਠਰ ਹੋਏ ਔਰ ਯਮਰਾਜ ਆਪ ਧ੍ਰਿਤਰਾਸ਼ਟਰ ਬਣ ਕੇ ਆਏ। ਸੋ ਇਸ ਤਰ੍ਹਾਂ ਜਿਹੜੀ ਦੁਨੀਆ ਚੱਲਦੀ ਆਈ ਹੈ, ਪਰ ਸਮਾਜ ਸੇਵਕ ਵੀ ਹੋਏ, ਸਮਾਜ ਸੁਧਾਰਕ ਵੀ ਹੋਏ ਔਰ ਵੱਡੀਆਂ ਵੱਡੀਆਂ ਹਸਤੀਆਂ ਦੇ ਸਾਹਮਣੇ ਬੋਲਣ ਦਾ ਜਜ਼ਬਾ ਰੱਖਣ ਵਾਲੇ ਭਗਵਾਨ ਕ੍ਰਿਸ਼ਨ ਵਰਗੇ ਵੀ ਹੋਏ, ਜਿਨ੍ਹਾਂ ਨੇ ਕਿ ਦਰੋਪਦੀ ਦੀ ਲਾਜ ਬਚਾਉਣ ਵਾਸਤੇ ਪੂਰੇ ਦੇ ਪੂਰੇ ਸਭਾ ਦੇ ਵਿੱਚ ਆਪਣੀ ਆਵਾਜ਼ ਉਠਾਈ, ਜਦੋਂ ਕਿ ਸਾਰੇ ਜਿਹੜੇ ਮਹਾਰਥੀ ਸੀ, ਵੱਡੇ ਵੱਡੇ ਯੋਧੇ, ਉਹ ਚੁੱਪ ਸਨ। ਔਰ ਗੁਰੂ ਨਾਨਕ ਦੇਵ ਜੀ ਨੇ ਆਵਾਜ਼ ਉਠਾਈ ਔਰ ਕਿਹਾ ਕਿ ਔਰਤ ਜਿਹੜੀ ਹੈ ਉਹ ਬਹੁਤ ਹੀ ਸਨਮਾਨਜਨਕ ਹੈ। ਸੋ ਕਿਉ ਮੰਦਾ ਬੋਲੀਏ ਜਿਤ ਜੰਮੇ ਰਜਾਨ। ਉਸ ਔਰਤ ਨੂੰ ਕਿਉਂ ਮਾੜਾ ਕਹਿਣਾ ਜਿਸ ਨੇ ਰਾਜਿਆਂ ਮਹਾਰਾਜਿਆਂ ਔਰ ਜਿਹਨੂੰ ਕਹਿ ਸਕਦੇ ਹਾਂ ਕਿ ਯੋਧਿਆਂ ਨੂੰ ਜਨਮ ਦਿੱਤਾ ਔਰ ਸਮਾਜ ਸੁਧਾਰਕਾਂ ਨੂੰ ਜਨਮ ਦਿੱਤਾ, ਸੰਤਾਂ ਨੂੰ ਜਨਮ ਦਿੱਤਾ ਔਰ ਸਾਕਸ਼ਾਤ ਭਗਵਾਨ ਜਿਸ ਦੀ ਕੁੱਖੋਂ ਜਨਮੇ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ। ਸੋ ਦੋਸਤੋ, ਅੱਜ ਦੀ ਵੀਡੀਓ ਇੰਨੀ ਹੈ ਕਿ ਆਪਣੀਆਂ ਜਿਹੜੀਆਂ ਔਰਤਾਂ ਹਨ ਉਹ ਸਾਡੀਆਂ ਧੀਆਂ ਵੀ ਹਨ, ਭੈਣਾਂ ਵੀ ਹਨ, ਮਾਵਾਂ ਵੀ ਹਨ, ਉਹਨਾਂ ਨੂੰ ਸਤਿਕਾਰ ਦਈਏ ਤੇ ਸਤਿਕਾਰ ਦੇ ਨਾਲ ਨਾਲ ਪਿਆਰ ਵੀ ਦਈਏ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ, ਸ਼ੱਬਾ ਖੈਰ, ਜਿਉਂਦੇ ਵਸਦੇ ਰਹੋ। God bless you.